जनहितैषी टीआरपी ਨਹੀਂ ਖਰੀਦਦੇ ਫਰੋਸਾ ਜਿੱਤੇ ਹੈ ਹਮ ਬੁਲਟ ਦੇ ਪਟਾਕੇ ਬਜਾਉਣ ਵਾਲੇ ਨੌਜਵਾਨਾਂ ਤੇ ਇੱਕ ਵਾਰ ਫੇਰ ਤੋਂ ਹੁਣ ਪੁਲਿਸ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ ਤਾਂ ਦੱਸਦੀ ਹੈ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਹੁੱਲੜਬਾਜ਼ੇ ਨੌਜਵਾਨ ਬੁਲਟ ਦੇ ਪਟਾਕੇ ਬਜਾ ਕੇ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰ ਦਿਸਨ ਉਹਨਾਂ ਤੇ ਹੁਣ ਕਾਰਵਾਈ ਕੀਤੀ ਜਾਵੇਗੀ ਜਿਸ ਤੇ ਚਲਦੀ ਪਟਿਆਲਾ ਦੇ ਵਿੱਚ ਹੁਣ ਪੁਲਿਸ ਅਧਿਕਾਰੀਆਂ ਵੱਲੋਂ ਨਾਕਾਬੰਦੀ ਕਰਕੇ ਬੁਲਟ ਦੇ ਪਟਾਕੇ ਵਜਾਉਣ ਵਾਲਿਆਂ ਦਾ ਚਲਾਨ ਕਟਿਆ ਜਾ ਰਿਹਾ ਹੈ ਤੇ ਇੱਕ ਵਰਤਨ ਤਸਵੀਰਾਂ ਦਾ ਰੁੱਖ ਵੀ ਜ਼ਰੂਰ ਕਰਵਾ ਦਿੰਨੇ ਆ ਮੰਦੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਜੋ ਕਿ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਉਹ ਪੂਰੀ ਜਿਹੜੀ ਐ ਐਕਟਿਵ ਆ ਔਰ ਅਸੀਂ ਵਕ ਵਕ ਜਗ੍ਹਾ ਤੇ ਜਿਹੜੇ ਆ ਇਹ ਨਾਕੇ ਲਾ ਕੇ ਜਿਹੜੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰ ਰਹੇ ਆ ਉਹ ਉਹਨਾਂ ਦੇ ਚਲਾਨ ਕੱਟ ਰਹੇ ਆ ਔਰ ਨਾਲ ਇਹ ਵੀ ਅਪੀਲ ਕਰ ਰਹੇ ਆ ਕਿ ਜਿਹੜੇ ਮੋਟਰਸਾਈਕਲ ਚੈੱਕ ਕਰਾ ਆ ਕੋਈ ਵੀ ਵਹੀਕਲ ਆ ਉਸਤੇ ਪੈਟਰਨ ਦਾ ਜੇਕਰ ਨੰਬਰ ਨਹੀਂ ਲੱਗਿਆ ਹੋਇਆ ਉਸਤੇ ਵੀ ਜਿਹੜਾ ਉਹ ਚਲਾਨ ਕੱਟਿਆ ਜਾਊਗਾ ਸੋ ਮੈਂ ਅਪੀਲ ਕਰਦਾ ਕਿ ਆਪਣੇ ਬਹੁਤ ਸਾਰੇ ਇਦਾਂ ਦੇ ਵੀ ਵਹੀਕਲ ਜਿਹੜੇ ਲੋਕੀ ਬਹੁਤ ਛੋਟੇ ਨੰਬਰ ਲਗਾ ਕੇ ਚੱਲ ਰਹੇ ਆ ਸੋ ਜਦੋਂ ਕੋਈ ਕ੍ਰਾਈਮ ਹੁੰਦਾ ਇਸ ਤਰ੍ਹਾਂ ਦਾ ਜਿਹੜਾ ਨੰਬਰ ਉਹ ਪੜਿਆ ਨਹੀਂ ਜਾਂਦਾ ਸੋ ਇਹ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਜੋ ਵੀ ਉਹਨਾਂ ਤੇ ਉਹਨਾਂ ਦਾ ਚਲਾਨ ਆ ਉਹ ਕਟਿਆ ਜਾਏਗਾ ਔਰ ਜਿਹੜੇ ਪਟਾਕੇ ਮਾਰ ਰਹੇ ਉਹਨਾਂ ਤੇ ਜੋ ਬੰਦੀ ਕਾਰਵਾਈ ਹੋ ਕੀਤੀ ਜਾਏਗੀ ਸਰ ਇਹ ਜੇ ਦੁਕਾਨਦਾਰਾਂ ਦੇ ਉੱਤੇ ਵੀ ਕਾਰਵਾਈ ਹੋਗੀ ਜਿਹੜੇ ਸਾਇਲੈਂਸਰ ਵਗੈਰਾ ਚੇਂਜ ਕਰਾਉਂਦੇ ਆ ਬਿਲਕੁਲ ਇਹ ਜਿਹੜੇ ਵੀ ਦੁਕਾਨਦਾਰ ਆ ਅੱਜ ਤੋਂ ਬਾਅਦ ਜੇ ਕਿਸ ਕੋਈ ਵੀ ਇਸ ਤਰ੍ਹਾਂ ਦਾ ਪਾਇਆ ਗਿਆ ਆਪਾਂ ਨੂੰ ਜਿਸ ਨੇ ਸਾਇਲੈਂਸਰ ਚੇਂਜ ਕੀਤਾ ਉਸ ਤੇ ਜਿਹੜਾ ਪਰਚਾ ਵੀ ਦਰਜ ਹੋਏਗਾ ਔਰ ਉਸ ਤੇ ਬੰਦੀ ਜੋ ਕਾਰਵਾਈ ਹੋ ਸਰ ਦੇਖਿਆ ਜੇ ਸਕੂਲੀ ਬੱਚਿਆਂ ਵੱਲੋਂ ਜਿਹੜੇ ਬੁਲਡ ਪਟਾਕੇ ਮੈਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਇਹ اپیل ਕਰਦਾ ਕਿ ਅੱਜ ਤੋਂ ਬਾਅਦ ਬਿਲਕੁਲ ਜਿਹੜਾ ਹੈ ਮੋਟਰਸਾਈਕਲ ਸਲੈਂਸਰ ਜਿਹੜਾ ਕਿ ਪਟਾਕਾ ਮਾਰੂ ਆ ਉਹਨੂੰ ਚੇਂਜ ਕਰ ਲੈਣ ਕੋਈ ਵੀ ਉਹਦੀ اپیل ਕਿਸੇ ਦੀ ਵੀ ਦਲੀਲ ਕੋਈ ਸੁਣੀ ਨਹੀਂ ਜਾਣੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਣੀ ਆ